ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੀ ਲੋੜ ਨਹੀਂ, ਇਹ ਕੁਦਰਤ ਹੈ। ਕੁਦਰਤ ਦਾ ਅ, ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ, ਮੁਕਾਬਲਾ ਹੀ ਕਰਦਾ। ਸੋ ਉਹਦੇ ਵਿੱਚੋਂ ਅ, ਮਨੁੱਖ ਕਈ ਵਾਰੀ ਅ, ਵੱਖਰੀਆਂ ਸਥਿਤੀਆਂ ਵੀ ਆ ਜਾਂਦੀਆਂ, ਚਾਹੇ ਉਹ ਪਾਣੀ ਹੈ, ਚਾਹੇ ਕਿਸੇ ਹੋਰ ਤਰ੍ਹਾਂ ਦੇ ਫਲੱਡ ਦੇ ਰੂਪ ਦੇ ਵਿੱਚ। ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ। ਅ, ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ, ਉਹ ਵੀ ਸਾਡੇ ਕੋਲ ਟੀਮਾਂ ਆ ਗਈਆਂ ਨੇ। ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਔਰ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਿਹਾ। ਸੋ ਜਿੱਥੇ ਕਿਤੇ ਵੀ ਕੋਈ ਲੋਕਾਂ ਨੂੰ ਦਿੱਕਤ ਹੈ, ਟੋਲ ਫ੍ਰੀ ਨੰਬਰ ਦਿੱਤੇ ਆ ਸਰਕਾਰ ਨੇ। ਅ, ਸਾਡੇ ਅਧਿਕਾਰੀ ਸਾਹਿਬਾਨ ਵੀ ਲੋਕਾਂ ਦੇ ਅ, ਵਿੱਚ ਜਾ ਰਹੇ ਆ। ਸੋ ਮੈਂ ਅੱਜ ਅ, ਫਿਰ ਦੁਬਾਰਾ ਇਸ ਇਲਾਕੇ 'ਚ ਆਇਆ। ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ, ਕਿਤੇ ਕੋਈ ਫਸਲ ਮਾਰੀ ਗਈ ਹੈ, ਕੋਈ ਸਬਜ਼ੀ ਮਾਰੀ ਗਈ ਹੈ, ਕਿਸੇ ਦਾ ਕੋਈ ਘਰ ਡਿੱਗਿਆ ਆ, ਉਹਦੇ ਲਈ ਸਪੈਸ਼ਲ ਗਰਦੌਰੀਆਂ ਦਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ। ਸੋ ਅਸੀਂ ਉਹਦੀ ਭਰਪਾਈ ਵੀ ਕਰਾਂਗੇ। ਪਰ ਅ, ਚੰਗੀ ਗੱਲ ਇਹ ਆ ਕਿ ਅ, ਕਿਸੇ ਤਰ੍ਹਾਂ ਦਾ ਕੋਈ ਜਾਨੀ ਅ, ਨੁਕਸਾਨ ਜਿਹੜਾ ਆ ਉਹ ਨਹੀਂ ਉਹਦਾ। ਅਸੀਂ ਅ, ਮਤਲਬ ਮੈਂ ਸਮਝਦਾ ਕਿ ਅ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪੂਰੀਆਂ ਤਿਆਰੀਆਂ ਨੇ, ਹਰ ਕਿਸਮ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ, ਸਰਕਾਰ ਲੋਕਾਂ ਦੇ ਨਾਲ ਹੈ। ਬਸ ਲੋਕਾਂ ਨੂੰ ਇਹੀ ਕਹਾਂਗੇ ਵੀ ਅ, ਪਾਣੀ ਹੈ, ਇਹ ਆਇਆ ਔਰ ਇਹਨੇ ਚਲੇ ਜਾਣਾ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਹਟ ਦੀ ਲੋੜ ਨਹੀਂ। ਅਸੀਂ ਪੂਰੀ ਤਰ੍ਹਾਂ ਪੂਰੇ ਬੰਦੋਬਸਤ ਕੀਤੇ।